ਸੋ ਤੁਸੀਂ ਜੁੜ ਚੁੱਕੇ ਹੋ India Crime News ਚੈਨਲ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਿਜਲੀਵਾਲ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਗਰ ਕੀਰਤਨ ਜੋ ਹੈ ਕੱਲ ਅੱਠ ਵਜੇ ਆਰੰਭ ਹੋਵੇਗਾ। ਉੱਥੋਂ ਦੇ ਸੇਵਾਦਾਰ ਸਰਦਾਰ ਜਸਵਿੰਦਰ ਸਿੰਘ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਨਗਰ ਕੀਰਤਨ ਕਿਹੜੀ ਕਿਹੜੀ ਜਗ੍ਹਾ ਤੇ ਜਾਵੇਗਾ ਤੇ ਕਦੋਂ ਤੁਰੇਗਾ ਤੇ ਕਦੋਂ ਵਾਪਸੀ ਇਹਦੀ ਹੋਵੇਗੀ। ਸੋ ਆਓ ਅਸੀਂ ਗੱਲਬਾਤ ਕਰਦੇ ਹਾਂ ਸਰਦਾਰ ਜਸਵਿੰਦਰ ਸਿੰਘ ਨਾਲ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਇਹ ਜਿਹੜਾ ਨਗਰ ਕੀਰਤਨ ਹੈ ਸਵੇਰੇ ਕਿੰਨੇ ਵਜੇ ਆਰੰਭ ਆਰੰਭ ਹੋਏਗਾ?
ਹਾਂਜੀ, ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਇਹ ਜੋ ਮਹਾਨ ਨਗਰ ਕੀਰਤਨ ਹੈ, ਇਹ ਸਵੇਰੇ ਅੱਠ ਵਜੇ ਪਿੰਡ ਬਿਜਲੀਵਾਲ ਤੋਂ ਆਰੰਭ ਹੋਵੇਗਾ, ਜੋ ਕਿ ਵੱਖ-ਵੱਖ ਪਿੰਡਾਂ ਰਾਹੀਂ ਹੁੰਦਾ ਹੋਇਆ ਪਿੰਡ ਨਵਾਂ ਪਿੰਡ ਮਿਲਖੀਵਾਲ, ਪਿੰਡ ਭਾਗੋਵਾਲ, ਪਿੰਡ ਭੇਖੋਵਾਲੀ, ਮੰਢੇਰ, ਮੁਗਲ, ਨਾਰਵਾ, ਪੁਲ ਕੁੰਜਰ, ਘੁੰਮਣ ਕਲਾਂ ਤੋਂ ਹੁੰਦਾ ਹੋਇਆ ਬ੍ਰਹਮ ਗਿਆਨੀ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲਿਆਂ ਦੇ ਤਪ ਸਥਾਨ ਗੁਰਦੁਆਰਾ ਅਤੇ ਗੁਰਦੁਆਰਾ ਅੰਗੀਠਾ ਸਾਹਿਬ ਬਾਬਾ ਹਜ਼ਾਰਾ ਸਿੰਘ ਜੀ ਦੇ ਸਥਾਨ ਤੇ ਹਾਜ਼ਰੀਆਂ ਭਰੇ ਭਰੇਗਾ। ਉੱਥੋਂ ਫਿਰ ਵਾਪਸੀ ਜਿਹੜੀ ਹੈ ਉਹ ਪਿੰਡ ਚੱਕ ਭੰਗਵਾ, ਗਾਦੜੀਆਂ, ਜੌਲ ਨੰਗਲ, ਜੌੜਾ ਸਿੰਘਾ, ਕੋਟ ਕਰਮਚੰਦ, ਬੱਚੋ ਕਾ ਥੇ, ਧਰਮਕੋਟ ਬੱਗਾ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਸਥਾਨ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਹੋਠੀਆਂ ਸਾਹਿਬ ਤੋਂ ਹੁੰਦਾ ਹੋਇਆ ਵਾਪਸੀ ਕਿਲ੍ਹਾ ਲਾਲ ਸਿੰਘ ਤੋਂ ਪਿੰਡ ਬਿਜਲੀਵਾਲ ਵਿਖੇ ਸ਼ਾਮੀ ਛੇ ਸਾਢੇ ਛੇ ਵਜੇ ਦੇ ਕਰੀਬ ਜਿਹੜੀ ਹੈ ਉਹ ਸਮਾਪਤੀ ਹੋਵੇਗੀ। ਸੋ ਸਮੂਹ ਸਾਧ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਨਿਮਰਤਾ ਸਹਿਤ ਕਿ ਨਗਰ ਕੀਰਤਨ ਲਗਭਗ ਪਿਛਲੇ ਸੈਂਤੀ ਅਠੱਤੀ ਸਾਲ ਤੋਂ ਜੋ ਚੱਲ ਰਿਹਾ ਹੈ, ਸੋ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਚਾਰ ਚੁਫੇਰੇ ਇਲਾਕੇ ਦੇ ਪਿੰਡ ਹਨ, ਲਗਭਗ ਪੈਂਤੀ ਚਾਲੀ ਪਿੰਡ, ਇਹ ਸਾਰੇ ਪਿੰਡਾਂ ਦੀ ਸਾਂਝੀ ਸੰਗਤ ਜਿਹੜੀ ਹੈ ਆਪੋ ਆਪਣੇ ਟਰੈਕਟਰ, ਟਰਾਲੀਆਂ, ਮੋਟਰ ਗੱਡੀਆਂ ਆਦਿਕ ਲੈ ਕੇ ਤੇ ਨਗਰ ਕੀਰਤਨ ਵਿੱਚ ਹਰ ਸਾਲ ਸ਼ਾਮਲ ਹੁੰਦੀਆਂ ਹਨ, ਜੋ ਕਿ ਸੇਵਾਦਾਰਾਂ ਦਾ ਸਹਿਯੋਗ ਦੇ ਕੇ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਹਰ ਸਾਲ ਸੰਗਤਾਂ ਪ੍ਰਾਪਤ ਕਰਦੀਆਂ ਹਨ। ਸੋ ਇਹ ਮਹਾਨ ਨਗਰ ਕੀਰਤਨ ਸਵੇਰੇ ਅੱਠ ਵਜੇ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪਿੰਡ ਬਿਜਲੀਵਾਲ ਤੋਂ ਸਵੇਰੇ ਅੱਠ ਵਜੇ ਆਰੰਭ ਹੋਵੇਗਾ।
ਬਾਬਾ ਜੀ, ਸੰਗਤਾਂ ਕਹਿੰਦੀਆਂ ਵੀ ਇਸ ਇਹ ਜਿਹੜਾ ਨਗਰ ਕੀਰਤਨ ਹੈ ਸਭ ਤੋਂ ਵੱਡਾ ਨਗਰ ਕੀਰਤਨ ਜਿਹੜਾ ਹੈ ਤੁਹਾਡੇ ਪਿੰਡ ਦਾ ਹੁੰਦਾ ਹੈ, ਇਹਦੇ ਬਾਰੇ ਕੀ ਕਹਿਣਾ?
ਹਾਂਜੀ, ਇਹ ਜੀ ਲਗਭਗ ਗੁਰਦਾਸਪੁਰ ਜ਼ਿਲ੍ਹੇ 'ਚ ਜੇ ਮੰਨ ਲਈਏ ਤੇ ਇਹ ਦੇਖਣ ਦੇ ਵਿੱਚ ਵੀ ਆਇਆ ਹੈ ਕਿ ਲਗਭਗ ਇਹ ਬਹੁਤ ਵੱਡਾ ਨਗਰ ਕੀਰਤਨ, ਜਿਸ ਵਿੱਚ ਸੰਗਤ ਦਾ ਬਹੁਤ ਵੱਡਾ ਇਕੱਠ ਹੁੰਦਾ ਹੈ। ਲਗਭਗ ਸੌ ਕੁ ਦੇ ਕਰੀਬ, ਸੌ ਤੋਂ ਕਈ ਵਾਰੀ ਵੱਧ ਵੀ ਜਿਹੜੇ ਹੈ ਵਾਹੀਕਲ, ਟਰੈਕਟਰ, ਟਰਾਲੀਆਂ, ਗੱਡੀਆਂ, ਕਾਰਾਂ ਜਿਹੜੀਆਂ ਹਨ, ਹਰ ਸਾਲ ਨਗਰ ਕੀਰਤਨ ਵਿੱਚ ਸ਼ਾਮਲ ਹੁੰਦੀਆਂ ਹਨ। ਇਹ ਬਿਲਕੁਲ ਗੱਲ ਸੱਚ ਹੈ ਕਿ ਇਹ ਇਲਾਕੇ ਦੇ ਵਿੱਚ ਲੋਕ ਜਿਹੜੇ ਹਨ, ਇਹ ਵੱਡਾ ਨਗਰ ਕੀਰਤਨ ਕਰਕੇ ਹੀ ਪ੍ਰਸਿੱਧ ਹੈ।
ਤੇ ਇਹਦੇ ਨਗਰ ਕੀਰਤਨ ਵਿੱਚ ਬਾਬਾ ਜੀ ਤੁਹਾਡੇ ਕੋਲ ਕਿੰਨੇ ਪਿੰਡ ਦੀਆਂ ਟਰਾਲੀਆਂ ਜਿਹੜੀਆਂ ਸ਼ਾਮਲ ਹੁੰਦੀਆਂ ਜੀ?
ਇਹ ਲਗਭਗ ਆ ਸਾਰੇ ਪਿੰਡ ਜਿੰਨੇ ਵੀ ਨੇ ਇੱਧਰ, ਨਵਾਂ ਪਿੰਡ ਬਰਕੀਵਾਲ, ਕੋਟ ਆਪਣੇ ਕੋਟ ਅਹਿਮਦ ਖਾਂ, ਚੋਰਾਂ ਵਾਲੀ, ਕਾਸ਼ਤੀਵਾਲ, ਧੁਆਨ, ਦਮੋਦਰ, ਮਿਰਜ਼ਾ ਜਾਨ, ਦਾਲਮ, ਨੰਗਲ, ਪਿੰਡ ਭਾਗੋਵਾਲ, ਕਿਲਾ ਲਾਲ ਸਿੰਘ, ਸਰਵਾਲੀ, ਜਿੰਨੇ ਵੀ ਇੱਧਰ ਪਿੰਡ ਲਗਭਗ ਕਾਲਾ ਅਫਗਾਨਾ ਤੱਕ ਵੀ ਸਾਡੇ ਕੋਲ ਆਉਂਦੇ ਹਨ।
ਸੋ ਸਾਰੇ ਪਿੰਡਾਂ ਦੇ ਤੁਹਾਡੇ ਨਾਲ ਸਹਿਯੋਗ ਕਰਦੇ ਨੇ।
ਹਾਂ, ਸਾਰੇ ਇਲਾਕੇ ਦਾ ਸਹਿਯੋਗ, ਚਾਰ ਚੁਫੇਰੇ ਦੇ ਪਿੰਡ ਜਿਹੜੇ ਹਨ, ਉਹ ਨਗਰ ਪੰਚਾਇਤਾਂ, ਧਾਰਮਿਕ ਸੁਸਾਇਟੀਆਂ, ਸਭਾ ਸੁਸਾਇਟੀਆਂ ਜਿਹੜੀਆਂ ਹਨ, ਉਹ ਹਰ ਸਾਲ ਜਿਹੜਾ ਹੈ ਬਹੁਤ ਸਹਿਯੋਗ ਦਿੰਦੀਆਂ ਹਨ ਤੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਤੇ ਇਲਾਕਾ ਨਿਵਾਸੀ ਸਹਿਯੋਗ ਦੇ ਸੰਗਤਾਂ ਦੇ ਸਹਿਯੋਗ ਨਾਲ ਇਹ ਹਰ ਸਾਲ ਜਿਹੜਾ ਨਗਰ ਕੀਰਤਨ ਜਿਹੜਾ ਹੈ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਜੀ।
ਸੋ ਇਹ ਸੀ ਸਾਡੇ ਨਾਲ ਸਰਦਾਰ ਜਸਵਿੰਦਰ ਸਿੰਘ ਜੀ। ਔਰ ਇਹ ਦੇਖੋ ਨਗਰ ਕੀਰਤਨ ਦੀਆਂ ਤਿਆਰੀਆਂ ਹੋ ਰਹੀਆਂ ਨੇ। ਜੋ ਪਾਲਕੀ ਸਾਹਿਬ ਆ, ਪਾਲਕੀ ਸਾਹਿਬ ਤੁਸੀਂ ਦੇਖ ਸਕਦੇ ਹੋ, ਇਹ ਸੇਵਾਦਾਰ ਸਾਰੇ ਸੇਵਾ ਕਰਦੇ ਪਏ ਨੇ। ਜੋ ਕੱਲ ਨਗਰ ਕੀਰਤਨ ਅੱਠ ਵਜੇ ਆਰੰਭ ਹੋਣਾ ਹੈ, ਉਹਦੀਆਂ ਨਗਰ ਕੀਰਤਨ ਦੀਆਂ ਤਿਆਰੀਆਂ ਕਰਦੇ ਹੋਏ ਸੇਵਾਦਾਰ ਨਜ਼ਰ ਆ ਰਹੇ ਨੇ। ਸੋ ਪਾਲਕੀ ਸਾਹਿਬ ਵਾਸਤੇ ਟਰੈਕਟਰ ਸਜਾਏ ਜਾ ਰਹੇ ਨੇ, ਇਹ ਵੀਰ ਸੇਵਾ ਕਰ ਰਹੇ ਨੇ। ਸੋ ਸੇਵਾਦਾਰ ਸੇਵਾ ਕਰਦੇ ਹੋਏ ਆਪ ਆਪਣੇ ਟਰੈਕਟਰ ਸ਼ਿੰਗਾਰ ਰਹੇ ਨੇ, ਜੋ ਨਗਰ ਕੀਰਤਨ ਵਿੱਚ ਸ਼ਾਮਲ ਹੋ ਰਹੇ ਨੇ। ਸੋ ਇਹ ਬਿਜਲੀਵਾਲ ਤੋਂ ਜੋ ਨਗਰ ਕੀਰਤਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਨਗਰ ਕੀਰਤਨ ਜਿਹੜਾ ਕੱਲ ਆਰੰਭ ਹੋਣਾ ਹੈ, ਉਹਦੀਆਂ ਤਿਆਰੀਆਂ ਕਰਦੇ ਹੋਏ ਸੇਵਾਦਾਰ।
ਸੋ ਨਗਰ ਕੀਰਤਨ ਦੀਆਂ ਤਿਆਰੀਆਂ ਹੋ ਰਹੀਆਂ ਨੇ।